ਵੇ ਪੁੱਤ, ਸਮਝਦਾਰ ਬਣਾਈਦਾ ਵਾ, ਠੀਕ ਨੀ? ਕਿੰਨੀ ਬੇਇੱਜ਼ਤੀ ਵਾਲੀ ਗੱਲ ਵਾ। ਅਜੇ ਤੇ ਮੈਂ ਗਾੜੀ ਮੈਂ ਤੇ ਹੋਰ ਕੋਈ ਬੰਦਾ ਆਉਂਦਾ ਤੇ ਕਿੰਨੇ ਕਹਿਣਾ ਸੀ, ਆ ਵੇ ਕਿਤਨਾ ਡਈਆਂ ਲੜਨ, ਇਹਨਾਂ ਦੇ ਘਰ ਕਿੰਨਾ ਲੜਾਈ ਪਈ ਆ, ਸਮਝੀ ਗੱਲ? ਤੇ ਮੈਂ ਨਾ ਸੁਣ ਸਭ ਕੋ ਮੰਮੀ ਲਿਆ ਸੀ, ਪਰ ਨਾ ਕਿਤੇ ਨਾ ਕਿਤੇ ਪੁੱਤ ਤੂੰ ਵੀ ਗਲਤ ਹੈਗੀ, ਠੀਕ ਨੀ?
ਡੈ
ਭੈਣਾਂ ਭੈਣਾਂ ਬਣ ਕੇ ਰਹਿਣਗੀਆਂ ਤੇ ਚੰਗੀਆਂ ਰਹਿ ਜਾਊਗੀਆਂ। ਜੱਗ ਦੀ ਸ਼ੋਭਾ ਹੁੰਦੀ ਆ ਵੀ ਫਲਾਣੇ ਦੀਆਂ ਨੂੰਹਾਂ ਤੇ ਵੇ ਕਿੱਡੇ ਪਿਆਰ ਨਾਲ ਰਹਿੰਦੀਆਂ। ਉਹ ਤੇ ਵਿਚਾਰੀ ਅੱਗੇ ਕਰਮਾਂ ਦੀ ਮਾਰੀ ਜਿੰਨਾ ਤੂੰ ਪਤ ਲੈਂਦੀ ਹੈ। ਹੈਂ?
ਡੈਡੀ, ਮੈਂ ਤੇ ਓਦਾਂ ਹੀ ਨੋਰਮਲ ਗੱਲ ਕੀਤੀ ਸੀ ਤੇ ਉਹ ਪਤਾ ਨੀ ਕਿੱਧਰ ਦੀ ਕਿੱਧਰ ਗੱਲ ਚੁੱਕ ਕੇ ਲੈ ਗਈਆਂ ਵਾ ਤੇ ਇਹਨਾਂ ਨੂੰ ਭੜਕਾਤਾ, ਮੇਰੇ ਦੁਆਲੇ ਕਰਤਾ ਵਾ। ਮੈਂ ਤੇ ਨੋਰਮਲ ਹੀ ਕਿਹਾ ਸੀਗਾ।
ਮੇਰੀ ਗੱਲ ਸੁਣ ਲਾ, ਉਹ ਤੁਹਾਡੀ ਜ਼ਬਾਨ ਹੁੰਦੀ ਆ ਨਾ, ਇਹ ਬੜਾ ਕੋ ਕਰਾਉਂਦੀ ਆ। ਹੈਂ? ਮੰਨ ਲਾ ਗਾੜੀਓ ਮੈਂ ਨਾ ਆਉਂਦਾ ਤੇ ਤੂੰ ਘਰੋਂ ਤੁਰ ਪੈਂਦੀ, ਕੋਈ ਵਾਧਾ ਘਾਟਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਵਾ? ਹੈਂ ਪੁੱਤ? ਨਾਲੇ ਜਿਹੜੀ ਗੱਲ ਸੀ ਨਾ, ਇਹ ਨੋਰਮਲ ਨੀ ਗੀ। ਜੇ ਕਿਸੇ ਦੇ ਕਰੈਕਟਰ ਬਾਰੇ ਇਹੋ ਜਿਹੀਆਂ ਗੱਲਾਂ ਕਰੀਏ ਨਾ ਤੇ ਬੜਾ ਕੁ ਹੋ ਜਾਂਦਾ ਹੁੰਦਾ ਵਾ, ਤੇ ਸਿਆਣੇ ਬਣੀਦਾ ਹੁੰਦਾ ਵਾ, ਸਮਝੀ ਗੱਲ? ਘਰਾਂ ਦੀ ਇੱਜ਼ਤ ਬਣਾਈ ਦੀ ਹੁੰਦੀ ਆ, ਖਰਾਬ ਨਹੀਂ ਕਰੀਦੀ ਹੁੰਦੀ।
ਕੋਈ ਨੀ ਡੈਡੀ, ਤੇ ਨਾਲੇ ਡੈਡੀ ਭੈਣ ਮੈਂ ਇਕੱਲੀ ਥੋੜੀ ਬਣਨਾ, ਉਹਨਾਂ ਨੂੰ ਵੀ ਅੱਗੋਂ ਚਾਹੀਦਾ ਵੀ ਉਹ ਵੀ ਮੇਰੀ ਭੈਣ ਬਣ ਕੇ ਰਹਿਣ। ਉਹ ਕਿਹੜਾ ਮੇਰੇ ਨਾਲ ਕਰਦੇ।
ਪਰ ਗੱਲ ਸੁਣ ਲਾ, ਹੁਣ ਜੋ ਪਿੱਛੇ ਹੋ ਗਿਆ ਵਾ ਨਾ, ਤੇ ਜੇ ਕਿਤੇ ਗਾਂਹ ਤੋਂ ਕੋਈ ਕੰਮ ਇਹੋ ਜਿਹਾ ਹੋ ਗਿਆ ਨਾ, ਤੇ ਮੈਂ ਫਿਰ ਤੇਰੇ ਮੰਮੀ ਡੈਡੀ ਨੂੰ ਸੱਦਣੀ ਆ, ਸੱਚੀ ਗੱਲ ਹੀ ਓ, ਠੀਕ ਨੀ?
ਨਹੀਂ ਡੈਡੀ, ਤੁਸੀਂ ਮੰਮੀ ਡੈਡੀ ਨੂੰ ਨਾ ਸੱਦਿਓ, ਕੁਛ ਨੀ ਹੁੰਦਾ, ਨਹੀਂ ਕਰਦੀ ਮੈਂ। ਇੱਕ ਵਾਰੀ ਹੁਣ ਚਲੋ ਗਲਤੀ ਹੋ ਗਈ ਆ। ਪਰ ਮੈਂ ਨੀ।
ਤੂੰ ਗਲਤੀ ਉਸ ਤਰ੍ਹਾਂ ਮੰਨਦੀ ਆ ਨਾ ਵੀ ਗਲਤੀ ਹੋਈ ਆ?
ਡੈਡੀ, ਮੈਂ ਤਾਂ ਦੱਸਣ ਤੇ ਡਈ ਆ ਵੀ ਮੈਂ ਓਦਾਂ ਹੀ ਕਿਹਾ ਸੀ, ਇਹਨਾਂ ਨੇ ਪਤਾ ਨੀ ਕਿੰਨੀ ਵੱਡੀ ਗੱਲ ਬਣਾ ਲਈ ਆ।
ਉਹ ਗੱਲ ਬਣਾਈ ਤੇ ਬਣਾਈ ਆ, ਠੀਕ ਨੀ? ਤਾਂ ਹੀ ਕੰਮ ਰੌਲਾ ਪਿਆ ਵਾ, ਤੇ ਜੇ ਤੂੰ ਨਾ ਚੁੱਪ ਕੀਤੀ ਰਹਿੰਦੀ ਤੇ ਨਹੀਂ ਇੱਥੋਂ ਤੱਕ ਮ- ਕੰਮ ਪਹੁੰਚਣਾ।
ਉਹ ਡੈਡੀ, ਇਹਨੂੰ ਤੁਸੀਂ ਲੈ ਤੇ ਆਂਦਾ ਨਾ, ਇਹਨੇ ਫੇਰ ਨਹੀਂ ਜੇ ਸੁਧਰਨਾ।
ਉਹ ਚੱਲ ਤੂੰ ਬਹੁਤਾ ਸਿਆਣਾ ਨਾ ਬਣ, ਸਮਝਿਆ ਗੱਲ? ਕੋਈ ਗੱਲ ਨੀ ਗੀ। ਉਹ ਨਿਆਣ ਸਿਆਣਾ ਵਾ, ਨਿਆਣ ਸਿਆਣਾ ਮੈਂ ਸਮਝਾਤਾ, ਉਹ ਗਾਂਹ ਤੋਂ ਨਹੀਂ ਕਰਦੀ।
ਉਹ ਡੈਡੀ, ਮੈਂ ਸਿਆਣਾ ਤਾਂ ਨਹੀਂ ਬਣ। ਡੈਡੀ, ਇਹਨੇ ਸਿਆਣੀ ਹੋਰ ਕਿੰਨੀ ਕੁ ਹੋਣਾ ਵਾ, ਸਹੁਰੇ ਆ ਗਈ ਆ, ਹੋਰ ਇਹਨੇ ਕਿੱਥੇ ਜਾਣਾ ਸਿਆਣੀ ਹੋ ਕੇ?
ਉਹ ਚੱਲ ਮੈਂ ਹੁਣ ਸਮਝਾਤਾ ਵਾ ਨਾ, ਹੁਣ ਦੋਹਰਾ ਨਹੀਂ ਗੱਲ ਤੇ ਪਾਈ ਦੀ ਹੁੰਦੀਆਂ, ਸਹੀ ਗੱਲ ਆ? ਘਰ ਵਸਾਈ ਦੇ ਹੁੰਦੇ, ਘਰ ਉਜਾੜੀ ਦੇ ਨਹੀਂ ਹੁੰਦੇ।
ਉਹ ਡੈਡੀ, ਮੈਂ ਤੁਹਾਨੂੰ ਗੱਲਾਂ ਨਹੀਂ ਦੱਸਦਾ ਰਿਹਾ, ਪਹਿਲਾਂ ਵੀ ਘਰ ਦੇ ਵਿੱਚ ਬੜਾ ਕੁਛ ਹੁੰਦਾ ਸੀ, ਇਹਨੂੰ ਮੈਂ ਸਮਝਾਉਂਦਾ ਨਹੀਂ, ਪਰ ਇਹ ਇੱਕ ਨਹੀਂ ਮੇਰੀ ਸੁਣਦੀ ਰਹੀ। ਉਦੋਂ ਵੀ ਹੱਥ ਜੋੜ ਜੋੜ ਕੇ ਕਹਿੰਦੀ ਰਹੀ ਮੈਂ ਸੁਧਰ ਜਾਊਂ।
ਮੇਰੀ ਗੱਲ ਸੁਣ ਲਾ ਪਹਿਲੋਂ, ਹੁਣ ਚੱਲ ਜੋ ਹੋ ਗਿਆ ਵਾ ਉੱਤੇ ਪਾਓ ਮਿੱਟੀ ਤੇ ਭੈਣਾਂ ਭੈਣਾਂ ਬਣ ਕੇ ਰਿਹਾ ਕਰੋ, ਠੀਕ ਆ? ਇੱਕ ਦੂਜੇ ਨੂੰ ਹਾਂਜੀ ਜੀ ਤੋਂ ਬਿਨਾਂ ਕਿਸੇ ਨੇ ਕੂਣਾ ਨਹੀਂ। ਮੈਂ ਘਰ ਦਾ ਮੁਖੀ ਹੋਣ ਅਨੁਸਾਰ ਇਹ ਗੱਲ ਕਹਿਣ ਡਿਆ ਵਾਂ, ਠੀਕ ਨੀ?
ਉਹ ਪਤਾ ਨਹੀਂ ਕਿੱਦਾਂ ਦਿਨ ਕੱਢਣ ਦੀ ਆ।
ਗੱਲ ਤੇਰੇ ਮੈਂ ਅੱਗੇ ਸਮਝਾਈ ਸਾਰੀ। ਮੈਂ ਕਿਹਾ ਉਹ ਤਾਂ ਅੱਗੇ ਵਿਚਾਰੀ ਮੁਸੀਬਤਾਂ ਦੀ ਮਾਰੀ ਆ ਤੇ ਤੂੰ ਉਹਦੇ ਨਾਲ ਜਨਾਂ ਤੇ ਲੜਾਈਆਂ ਕਰਨੀਆਂ ਹੈ।
ਨਹੀਂ ਕਰਦੀ ਡੈਡੀ ਮੈਂ।
ਉਹਦਾ ਦਿਲ ਪੁੱਛਿਆ ਜਾਣਦਾ ਵਾ ਕਿ ਉਹ ਵਿਚਾਰੀ ਕਿਤਨਾ ਮਰ ਮਰ ਟਾਈਮ ਕੱਢਣ ਡਈ ਆਪਣਾ।
ਉਹ ਪਿੱਛੇ ਵੀ ਨਹੀਂ ਦੱਸਣ ਜੋਗੀ ਕਿਸੇ ਨੂੰ।
ਉਹੋ ਤੇ ਗੱਲ ਵਾ।
ਡੈਡੀ, ਮੈਂ ਕਹਿਣ ਤੇ ਡਈ ਨਹੀਂ ਕਰਦੀ ਜੇ ਮੈਂ, ਹੋ ਵੀ ਗਈ ਆ ਤੇ ਕੀ।
ਅੱਜ ਡੈਡੀ ਜੀ ਤੁਹਾਡੇ ਸਾਹਮਣੇ ਇਹਨੇ ਕਹਿ ਦਿੱਤਾ ਵੀ ਨਹੀਂ ਕਰਦੀ। ਅੱਜ ਤੋਂ ਬਾਅਦ ਤੇਰੀ ਕੋਈ ਸ਼ਿਕਾਇਤ ਆਈ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਉਹ ਮੈਂ ਸਾਰੀਆਂ ਗੱਲਾਂ ਕਰ ਲਈਆਂ ਵਾ ਤੇ ਕੋਈ ਗੱਲ ਨਹੀਂ, ਹੁਣ ਗੱਲ ਤੋਂ ਕੋਈ ਗੱਲ ਨਹੀਂ ਹੁੰਦੀ, ਠੀਕ ਆ?
ਚੱਲ ਡੈਡੀ, ਤੁਸੀਂ ਸਮਝਾ ਲਓ, ਮੈਂ ਤਾਂ ਸਮਝਾਤਾ ਜੀ।
ਆਹੋ, ਜਾ ਜਾ ਆਪਣਾ ਕੰਮ ਧੰਦਾ ਵੇਖ।
ਇਹ ਡੈਡੀ ਓਦਾਂ ਹੀ ਬੜਾ ਗੱਲ ਪੈਂਦੇ ਆ, ਲੋਕਾਂ ਦੀਆਂ ਗੱਲਾਂ ਚ ਆ ਜਾਂਦੇ ਆ।
ਉਹ ਮੇਰੀ ਗੱਲ ਸੁਣ, ਤੂੰ ਗੱਲਾਂ ਗੱਲ ਪੈਣ ਵਾਲੀਆਂ ਕਰਨੀਆਂ, ਤੂੰ ਗੱਲਾਂ ਕਰਦਾ ਵਾ।
ਹੁਣ ਨਾ ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਕਿਸੇ ਦੇ ਨਾਂ ਸ਼ਾਨ ਦੇ ਬਰਖਲਾਫ ਗੱਲ ਕਰੋ ਤੇ ਨਾ ਕਿਸੇ ਕੋ ਸੁਣੋ, ਠੀਕ ਆ? ਜੇ ਕੋਈ ਗੱਲ ਹੁੰਦੀ ਆ ਤੇ ਤੂੰ ਮੈਨੂੰ ਦੱਸ, ਆਪਣੇ ਸਿਰ ਕੋਈ ਕੰਮ ਫੈਸਲਾ ਨਹੀਂ ਲੈਣਾ ਤੂੰ, ਠੀਕ ਆ?
ਠੀਕ ਹੈ ਡੈਡੀ, ਨਹੀਂ ਕਰਦੀ।
ਪੁੱਤ, ਮਾਂ ਪਿਓ ਨੇ ਤੁਹਾਨੂੰ ਵਿਆਹ ਕੇ ਸਾਡੇ ਇੱਥੇ ਘਲਾ ਦਿੱਤਾ ਵਾ, ਹੁਣ ਸਾਡਾ ਫਰਜ਼ ਹੈ ਤੁਹਾਡੀ ਦੇਖਭਾਲ ਕਰਨੀ ਹੈ, ਠੀਕ ਨੀ? ਇਹ ਸਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ, ਅਸੀਂ ਵੀ ਤੁਹਾਡਾ ਮਾਂ ਪਿਓ ਆ, ਹੈਂ? ਜੇ ਕੋਈ ਮਾੜੀ ਚੰਗੀ ਗੱਲ ਹੁੰਦੀ ਤੂੰ ਮੈਨੂੰ ਆਣ ਕੇ ਦੱਸ ਵੀ ਡੈਡੀ ਜੀ ਆਹ ਗੱਲ ਵਾ, ਠੀਕ ਆ?
ਠੀਕ ਠੀਕ ਹੈ ਡੈਡੀ।
ਜਾ ਜਾ ਕੇ ਰਸੋਈ 'ਚ ਕੰਮ ਧੰਦਾ ਕਰ ਆ, ਹੁਣ ਨਾ ਕੋਈ ਗੱਲ ਕਰਨਾ ਕਰੀ ਮਾੜੀ ਚੰਗੀ। ਚੱਲ ਸਮਝਾਇਆ ਤੇ ਬੜਾ ਵਾ, ਜੇ ਤੇ ਸਮਝੇ। ਮੇਰੇ ਹਿਸਾਬ ਨਾਲ ਨਾ ਦਿਮਾਗ 'ਚ ਗੱਲ ਆ ਗਈ ਇਹਦੇ, ਜਿਹਨੇ ਕਿਤੇ ਗਾਂਹ ਤੋਂ ਮੁੜ ਕੇ ਇਹੋ ਜਿਹਾ ਕੰਮ ਕੀਤਾ ਨਾ ਤੇ ਫਿਰ ਤੇ ਇਹਦੇ ਮਾਂ ਪਿਓ ਨੂੰ ਸੱਦਣਾ ਪੈਣਾ ਹੀ ਆ।
ਲਵ।
ਹਾਂਜੀ ਮਾਮੀ ਜੀ।
ਪੁੱਤ ਮੈਂ ਸਾਰੇ ਘਰ ਚ ਲੱਭ ਆਈ, ਤੂੰ ਕੱਲਾ ਜਾਣ ਕੇ ਇੱਥੇ ਬੈਠਾ ਉਦਾਸ ਜਿਹਾ, ਕੀ ਗੱਲ ਹੋਈ ਮੇਰੇ ਪੁੱਤ ਨੂੰ?
ਉੱਦਾਂ ਹੀ ਬਸ ਮਾਮੀ ਜੀ, ਮਨ ਜਿਹਾ ਨਹੀਂ ਕਰਨ ਡਿਆ।
ਵੇਖ ਪੁੱਤ, ਕਿਹੜੀ ਗੱਲੋਂ ਮਨ ਉਦਾਸ ਹੋਇਆ ਤੇਰਾ? ਮੇਰੀ ਗੱਲ ਸੁਣ, ਕੀ ਗੱਲ ਹੋਈ ਹੈ?
ਮਾਮੀ ਜੀ,
ਹੈਂ?
ਹੁਣ ਮਨ ਨਹੀਂ ਲੱਗਣ ਡਿਆ ਮੇਰਾ ਇੱਥੇ।
ਹਾਏ ਹਾਏ ਰੱਬਾ, ਇਹ ਕਿੱਦਾਂ ਦੀ ਗੱਲ ਹੋ ਗਈ, ਤੇਰਾ ਮਨ ਨੀ ਇੱਥੇ ਲੱਗਣ ਡਿਆ? ਤੂੰ ਇਹ ਗੱਲ ਸੋਚੀ ਵੀ ਕਿੱਦਾਂ ਪੁੱਤ, ਸਾਡੇ ਕੋਲ ਕੋਈ ਗਲਤੀ ਹੋ ਗਈ ਆ?
ਉਹ ਨਹੀਂ ਨਹੀਂ ਮਾਮੀ ਜੀ, ਤੁਹਾਡੇ ਤੇ ਮੇਰੇ ਅਹਿਸਾਨ ਇੰਨੇ ਨੇ ਕਿ ਮੈਂ ਉਹ ਚੁਕਾ ਹੀ ਨਹੀਂ ਸਕਦਾ ਹੈਗਾ। ਪਰ
ਵੇਖ ਪੁੱਤ, ਹਾਂ ਨਾ ਗੱਲ ਮੁੜ ਕੇ ਕਹੀਂ, ਅੱਜ ਕਹਿਤੀ ਆ ਨਾ, ਮੁੜ ਕੇ ਤੇਰੀ ਜ਼ੁਬਾਨ ਚੋਂ ਮੈਂ ਇਹ ਗੱਲ ਨਹੀਂ ਸੁਣਨਾ ਚਾਹੁੰਦੀ। ਤੂੰ ਤੇ ਸਾਡਾ ਪੁੱਤ ਵਾ, ਠੀਕ ਆ?
ਪਰ ਭਾਬੀ ਨੇ ਜਿਹੜੀਆਂ ਗੱਲਾਂ ਕਹੀਆਂ ਨਾ ਅਮਨ ਨੇ, ਉਹ ਮੇਰੇ ਕੋਲ ਜਰੀਆਂ ਨਹੀਂ ਜਾਣ ਡੀਆਂ।
ਪੁੱਤ ਤੂੰ ਵੀ ਸੁਣ ਲਈਆਂ ਸਾਰੀਆਂ। ਮੇਰੀ ਗੱਲ ਸੁਣ ਪੁੱਤ, ਤੂੰ ਕਾਹਨੂੰ ਫਿਕਰ ਕਰਨਾ ਵਾ? ਅਸੀਂ ਸਾਰੇ ਤੇਰੇ ਨਾਲ, ਸਾਨੂੰ ਨੀ ਪਤਾ ਸਾਡਾ ਪੁੱਤ ਕਿੱਦਾਂ ਦਾ ਵਾ, ਹੈਂ? ਤੂੰ ਤੇ ਸੋਨੇ ਵਰਗਾ ਵਾ, ਤੇਰੇ ਤੇ ਕਿਸੇ ਨੇ ਇਲਜ਼ਾਮ ਕੀ ਲਾਉਣੇ ਆ? ਸਾਨੂੰ ਨੀ ਪਤਾ, ਆਪਾਂ ਹੱਥੀਂ ਪਾਲਿਆ ਪੁੱਤ, ਨਿੱਕਾ ਜਿਹਾ ਜਦੋਂ ਦਾ ਆਪਾਂ ਲੈ ਆਂਦਾ ਵਾ ਤੈਨੂੰ। ਤੂੰ ਨਾ ਕੋਈ ਟੈਨਸ਼ਨ ਨਾ ਲੈ ਮੇਰਾ ਪੁੱਤ। ਕੀ ਗੱਲ, ਆਪਾਂ ਤੇਰੇ ਮਾਂ ਪਿਓ ਨੀ ਗੇ?
ਮਾਮੀ ਜੀ, ਤੁਸੀਂ ਤਾਂ ਮੈਨੂੰ ਮਾਂ ਪਿਓ ਨਾਲ ਵੱਧ ਕੀਤਾ। ਜੇ ਤੁਸੀਂ ਨਾ ਹੁੰਦੇ ਨਾ ਤੇ ਕੀ ਪਤਾ ਮੇਰਾ ਅੱਜ ਅੰਸ਼ ਹੋਣਾ ਹੈ ਕਿ ਨਹੀਂ ਹੋਣਾ। ਮੈਂ ਕਿੱਥੇ ਧੱਕੇ ਖਾ- ਰੁਲਣ ਡਿਆ ਹੋਣਾ ਸੀ।
ਪੁੱਤ ਕਿੱਦਾਂ ਰੋਲਣਾ ਸੀ ਪੁੱਤ ਤੂੰ? ਮੇਰੀ ਨਨਾਣ ਪਤਾ ਕਿੰਨੀ ਚੰਗੀ ਸੀਗੀ, ਉਹ ਦਿਨ ਨੀਗਾ ਮੈਨੂੰ ਭੁੱਲਦਾ ਜਦੋਂ ਮੇਰੇ ਨਾਲ ਵਾਅਦਾ ਕੀਤਾ ਸੀਗਾ ਉਹਨੇ ਕਿ ਤੂੰ ਮੇਰਾ ਮੁੰਡਾ ਸਾਂਭੀ, ਤੇ ਪੁੱਤ ਉਹ ਦਿਨ ਮੈਂ ਹਮੇਸ਼ਾ ਯਾਦ ਰੱਖੂੰਗੀ, ਉਹ ਦਿਨ ਨਹੀਂ ਮੈਂ ਭੁੱਲ ਸਕਦੀ ਕਦੀ ਵੀ।
ਤੁ-
ਤੇ ਤੂੰ ਆਹ ਜਿਹੜਾ ਅੱਜ ਲਫ਼ਜ਼ ਕਿਹਾ ਵਾ ਨਾ ਵੀ ਮੈਂ ਇੱਥੋਂ ਚਲ ਜਾਣਾ ਵਾ, ਇਹ ਮੁੜ ਕੇ ਦੁਬਾਰਾ ਨਾ ਕਵੀਂ। ਆ ਸੁਣ ਲਓ।
ਵੇਖ ਲਾ ਵਾ, ਅਸੀਂ ਤੇਰੇ ਕੋਲ ਨਹੀਂ ਲੱਗਦੇ ਹੈ, ਤੂੰ ਏਡੀ ਵੱਡੀ ਗੱਲ ਕਰਤੀ ਬਿਨਾਂ ਪੁੱਛੇ।
ਮਾਮਾ ਜੀ, ਤੁਸੀਂ ਤਾਂ ਮੇਰੇ ਲਈ ਰੱਬ ਜੀ। ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਕਾਬਲ ਕੀਤਾ ਕਿ ਹੁਣ ਮੈਂ ਬਹੁਤਾ ਨਹੀਂ ਕਿਤੇ ਜਾ ਕੇ ਆਪਣੀ ਰੋਟੀ ਤਾਂ ਕਮਾ ਸਕਦਾ ਵਾਂ, ਪਰ ਮੇਰੇ ਕਰਕੇ ਵੀਰ ਪਿੰਦੂ ਦਾ ਘਰ ਬਰਬਾਦ ਹੋ ਜਾਣਾ ਵਾ।
ਮੇਰੀ ਗ- ਮੇਰੀ ਗੱਲ ਸੁਣ ਲਾ, ਤੂੰ ਕਿਤੇ ਨਹੀਂ ਗਾ ਜਾਣਾ, ਜਿੰਨਾ ਕੁ ਘਰ ਪਿੰਦੂ ਦਾ ਵਾ ਨਾ ਤੇ ਓਨਾ ਲਵ ਤੇਰਾ ਵੀ ਹੈਗਾ, ਸਮਝੀ ਗੱਲ?
ਆਪਾਂ ਪੁੱਤ ਕਦੀ ਫਰਕ ਨਹੀਂ ਸਮਝਿਆ ਤੁਹਾਡੇ ਵਿੱਚ।
ਤੂੰ ਦੱਸ ਦੇ ਵੀ ਕਿਤੇ ਕੋਈ ਫਰਕ ਸਮਝਿਆ ਕਿਸੇ ਗੱਲ 'ਚ ਹੈਂ?
ਮਾਮਾ ਜੀ ਤੁਸੀਂ
ਪਹਿਲੋਂ ਚੀਜ਼ ਤੈਨੂੰ ਲਿਆ ਕੇ ਦੇਈ ਤੇ ਉਹਨੂੰ ਬਾਅਦ 'ਚ ਲਿਆ ਕੇ ਦੇਈ।
ਮਾਮਾ ਜੀ, ਤੁਸੀਂ ਤਾਂ ਮੈਨੂੰ ਵੀਰ ਪਿੰਦੂ ਹੋਣਾਂ ਨਾਲੋਂ ਵੱਧ ਚਾਹਿਆ ਵਾ ਤੇ ਹਰ ਰੀਝ ਮੇਰੀ ਉਹ ਪੂਰੀ ਕੀਤੀ ਆ ਜੋ ਇੱਕ ਮਾਂ ਪਿਓ ਆਪਣੇ ਬੱਚੇ ਲਈ ਕਰਦਾ ਵਾ। ਪਰ ਇਹ ਆ ਵੀ ਜੋ ਹੁਣ ਇਹ ਘਰ ਦੇ ਹਾਲਾਤ ਆ ਨਾ, ਤੇ ਮੈਨੂੰ ਲੱਗਦਾ ਮੈਨੂੰ ਇੱਥੋਂ ਜਾਣਾ ਹੀ ਸਹੀ ਹੋਣਾ।
ਨਹੀਂ ਪੁੱਤ, ਆਹ ਲਫ਼ਜ਼ ਬਾਰ-ਬਾਰ ਨਾ ਕਹਿ, ਨਾ ਸਾਡਾ ਮਨ ਤੋੜ। ਹੈ ਆਪਣਾ ਬੱਚਾ ਹੀ ਆਪਣੇ ਤੋਂ ਕਿੱਦਾਂ ਦੂਰ ਕਰ ਸਕਨੇ ਆ?
ਉਹ ਤੇ ਗੱਲ ਆ।
ਲਵ, ਇਹ ਦੁਬਾਰਾ ਨਾ ਕਵੀਂ, ਤੈਨੂੰ ਮੈਂ ਕਹਿ ਤਾ ਈ ਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ, ਤੈਨੂੰ ਦੱਸਾਂ ਮੈਂ।
ਮਾਮੀ ਜੀ, ਤੁਸੀਂ ਏਦਾਂ ਨਾ ਕਰੋ, ਮੈਨੂੰ ਜ਼ਿਆਦਾ ਮਜਬੂਰ ਕਰਨ ਦੇ ਜੇ।
ਤੇਰਾ ਘਰ ਵਾ ਪੁੱਤ ਇਹ, ਤੂੰ ਟੌਰ ਨਾ ਰਹਿ ਇੱਥੇ। ਮੈਂ ਵੇਹਨੀ ਆ ਨਾ ਵੀ ਕਿਹੜਾ ਤੈਨੂੰ ਮਾੜੀ ਚੰਗੀ ਗੱਲ ਕਰਦਾ ਵਾ। ਮੈਂ ਜ਼ਬਾਨਾਂ ਨਾ ਖਿੱਚ ਦੂੰ ਇਹਨਾਂ ਦੀਆਂ।
ਜੀਵਨ ਕੰਮ ਤਾਂ ਹੋਇਆ ਵਾ ਬਹੁਤ ਗਲਤ, ਪਰ ਨਾ ਫਿਰ ਮੈਂ ਕੁੜੀ ਨੂੰ ਸਮਝਾਤਾ ਵਾ।
ਮਾਮਾ ਜੀ, ਤੁਸੀਂ ਵੀ ਮਾਮੀ ਜੀ ਐਵੇਂ ਭਾਬੀ ਅਮਨ ਨੂੰ ਕੁਝ ਕਿਉਂ ਨਾ ਹੈਗਾ। ਜੇ ਉਹ ਲੜ ਕੇ ਆਪਣੇ ਮੰਨ ਲਓ ਪੇਕੇ ਚਲ ਗਈ ਜਾਂ ਕੁਝ ਵਾਧਾ ਘਾਟਾ ਹੋ ਗਿਆ ਤੇ ਵੀਰ ਪਿੰਦੂ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਜੇ, ਤੇ ਮੇਰੇ ਕੋਲ ਇਹ ਸਭ ਸਿਰ ਤੇ ਬੋਝ ਰਿਹਾ ਨਹੀਂ ਜੇ ਜਾਣਾ ਜ਼ਿਆਦਾ ਚਿਰ।
ਮੇਰੀ ਤੂੰ ਚੁੱਪ ਕਰ, ਤੂੰ ਬਹੁਤਾ ਸੋਚਿਆ ਨਾ ਕਰ, ਨਾਲੇ ਤੂੰ ਬਹੁਤਾ ਸਿਆਣਾ ਨਾ ਬਣ, ਠੀਕ ਆ? ਤੂੰ ਸਾਡੇ ਵਾਸਤੇ ਅੱਜ ਵੀ ਬੱਚਾ ਹੀ ਆ। ਤੇ ਮੇਰੀ ਗੱਲ ਸੁਣ, ਜੇ ਉਹਨੇ ਗਲਤੀ ਕੀਤੀ ਨਾ, ਆਪਣੇ ਸਿਰ 'ਚ ਸਵਾਹ ਵੀ ਉਹਨੇ ਪਵਾ ਲਈ ਆ, ਠੀਕ ਆ? ਤੂੰ ਕਿਉਂ ਫਿਕਰ ਕਰਦਾ ਕਿਸੇ ਗੱਲ ਦੀ?
ਤੂੰ ਮਾਮੀ ਜੀ, ਤੁਸੀਂ ਤੇ ਹੁਣ ਮੈਂ ਜਾ ਕੇ ਕੁਝ ਵੀ ਕਰ ਸਕਦਾ ਬਾਹਰ, ਹੋਰ ਨਹੀਂ ਤੇ ਦਿਹਾੜੀ ਲਾ ਕੇ ਕਿਤੇ ਆਪਣੀ ਰੋਟੀ ਤੇ ਕਮਾ ਲਾਂਗਾ।
ਮੇਰੀ ਗੱਲ ਸੁਣ ਲਾ, ਬਾਰ-ਬਾਰ ਹਾਂ ਗੱਲ ਨਾ ਕਹਿ ਤੇ ਮੇਰਾ ਦਿਲ ਨਾ ਤੋੜ, ਤੈਨੂੰ ਦੱਸਾਂ ਗੱਲ।
ਆ ਵੇਖ ਲੋ,
ਕਿਤੇ ਨੀ ਗਾ ਜਾਣਾ ਕਿਸੇ ਨੇ, ਸਾਰੇ ਇੱਥੇ ਰਹਿਣਾ ਵਾ, ਇੱਥੇ ਰਹਿਣਾ ਸਾਰਿਆਂ ਨੇ।
ਤੇ ਮੈਂ ਕਿੱਦਾਂ ਉਸੇ ਘਰ 'ਚ ਰੋਜ਼ ਮੂੰਹ ਮੱਥੇ ਲੱਗਾਂਗਾ? ਮੇਰੇ ਕੋਲ ਨਹੀਂ ਰਿਹਾ ਜਾਣਾ। ਫਿਰ ਉਹਨਾਂ ਨੇ ਕੋਈ ਨਾ ਕੋਈ ਨਵੇਂ ਦਿਨ ਗੱਲ ਕਰ ਦੇਣੀ ਹੈ।
ਮੈਂ ਜੇ ਹੁਣ ਕੋਈ ਗੱਲ ਹੋਊਗੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਕੁੜੀ ਨੂੰ ਸਮਝਾਤੀ ਗੱਲ ਸਾਰੀ।
ਜਦੋਂ ਤੂੰ ਸਹੀ ਆ ਨਾ ਪੁੱਤ, ਤੂੰ ਗਲਤ ਨਹੀਂ ਆ, ਤੇ ਤੈਨੂੰ ਕਿਸੇ ਕੋਲ ਡਰਨ ਦੀ ਵੀ ਲੋੜ ਨਹੀਂ ਗੀ।
ਮੇਰੀ
ਆਪਾਂ ਤੇਰੇ ਨਾਲ ਆ ਬਸ।
ਮਾਮੀ ਜੀ, ਮੇਰੇ ਕੋਲ ਨਹੀਂ ਜੇ ਹੋਰ ਨਹੀਂ ਜੇ ਜਰਿਆ ਜਾਂਦਾ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ?
ਮੇਰੀ ਗੱਲ ਸੁਣੋ ਜੀਵਨ, ਫੜ ਕੇ ਲਿਆ ਅੰਦਰ ਤੇ ਰੋਟੀ ਖਾਈਏ।
ਨਾ ਪੁੱਤ ਨਾ, ਏਦਾਂ ਨਾ ਕਰ ਮੇਰਾ ਪੁੱਤ। ਚਲਾ ਉੱਠ ਮੇਰਾ ਪੁੱਤ, ਉੱਠ, ਏਦਾਂ ਨਾ ਕਰ।
ਆਏ ਉਹੀ ਗੱਲਾਂ ਕਰੀ ਜਾਂਦੇ ਓਏ ਆ ਯਾਰ,
ਮੇਰਾ ਨਹੀਂ ਮਨ ਕਰਦਾ, ਜਾਓ ਤੁਸੀਂ, ਮੈਂ ਇੱਥੇ ਠੀਕ ਹਾਂ।
ਨਹੀਂ ਪੁੱਤ, ਉੱਠ ਤਾਂ ਉੱਠ,
ਉੱਠ, ਇਸ ਤਰ੍ਹਾਂ ਲਾਓ, ਇਸ ਤਰ੍ਹਾਂ ਨਾ ਕਰ ਮੇਰਾ, ਆ ਜਾ, ਉੱਠ, ਆ ਜਾ।
ਇੱਧਰ ਆ।
ਹਾਂਜੀ ਮੰਮੀ, ਸਭ ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ, ਡੈਡੀ ਹੁਣੀ ਠੀਕ ਠਾਕ? ਹਾਂਜੀ, ਆਇਆ ਪਵਿੱਤਰ ਦਾ ਫੋਨ? ਹਾਂਜੀ। ਮੈਂ ਮੰਮੀ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਮੇਰਾ ਬੜਾ ਹੀ ਜੀਅ ਕਰਨ ਡਿਆ ਤੁਹਾਡੇ ਕੋਲ ਆਉਣ ਲਈ। ਹਾਂਜੀ। ਨਹੀਂ, ਤੁਸੀਂ ਤਾਂ ਨਹੀਂ ਡੱਕਿਆ ਹੈਗਾ, ਵੈਸੇ ਮੇਰਾ ਜੀਅ ਕਰਨ ਡਿਆ ਵਾ ਵੀ ਮੈਂ ਤੁਹਾਡੇ ਕੋਲ ਜਾਵਾਂ। ਹਾਂਜੀ ਮੰਮੀ, ਮੈਂ ਨਾ ਥੋੜ੍ਹੇ ਕੁ ਦਿਨ ਰਹਿ ਕੇ ਤੇ ਫਿਰ ਆ ਜਾਣਾ ਵਾ, ਪਰ ਮੇਰਾ ਹੁਣ ਨਾ ਸੱਚ ਪੁੱਛੋ ਨਾ, ਇਹ ਘਰ 'ਚ ਜਿੱਦਾਂ ਜੀਅ ਨਹੀਂ ਲੱਗਣ ਡਿਆ। ਨਹੀਂ ਮੰਮੀ, ਮੈਂ ਮਨ ਥੋੜ੍ਹਾ ਭਰਨ ਡਈ ਹਾਂ, ਵੈਸੇ ਹੀ ਮੇਰਾ ਜੀਅ ਕਰਨ ਡਿਆ ਵਾ ਮੈਂ ਆਪਣੇ ਪਰਿਵਾਰ 'ਚ ਜਾ ਕੇ ਨਾ ਗੱਲਾਂ ਬਾਤਾਂ ਕਰਾਂ। ਹਾਂਜੀ। ਨਹੀਂ ਨਹੀਂ, ਡੈਡੀ ਨੂੰ ਨਾ ਤੁਸੀਂ ਘੱਲਿਓ, ਕੋਈ ਗੱਲ ਨਹੀਂ, ਡੈਡੀ ਜੀ ਨੂੰ ਮੈਂ ਕਹਾਂਗੀ ਮੈਨੂੰ ਛੱਡ ਜਾਣਗੇ। ਹਾਂਜੀ। ਚਲੋ ਠੀਕ ਹੈ ਮੰਮੀ ਫਿਰ। ਚੰਗਾ। ਡੈਡੀ ਹੁਣਾਂ ਨੂੰ ਆਨੀ ਆ ਮੈਨੂੰ ਪਿੰਡ ਛੱਡ ਆਓ।
ਚੱਲ
ਮੰਮੀ ਕੀ ਕਰਨ ਡੇ ਹੋ?
ਪੁੱਤ, ਸੂਟ ਮੇਰਾ ਧੁੱਪੇ ਪਿਆ ਸੀ ਤੇ ਮੈਂ ਕਿਹਾ ਚੱਲ ਤਹਿ ਲਾ ਕੇ ਅਲਮਾਰੀ 'ਚ ਰੱਖ ਦਿੰਨੀ ਆ।
ਅੱਛਾ। ਠੀਕ ਹੈ।
ਆਹੋ।
ਮੈਂ ਮੰਮੀ ਗੱਲ ਕਰਨੀ ਸੀ ਤੁਹਾਡੇ ਨਾਲ।
ਕਿਹੜੀ ਗੱਲ ਕਰਨੀ ਮੇਰੀ ਧੀ ਨੇ?
ਮੈਂ ਨਾ ਲੰਘਣ ਡਈ ਸੀ ਤੇ ਗੁਰਲੀਨ ਭਾਬੀ ਨਾ ਆਪਣੀ ਮੰਮੀ ਨਾਲ ਗੱਲ ਕਰਨ ਡਈ ਸੀ।
ਗੁਰਲੀਨ ਮੰਮੀ ਨਾਲ ਗੱਲ ਕਰਨ ਡਈ ਸੀ?
ਹਾਂ, ਉਹ ਕਹਿਣ ਡਈ ਸੀ ਮੇਰਾ ਜੀ ਕਰਦਾ ਤੁਹਾਡੇ ਕੋਲ ਆਉਣ ਨੂੰ, ਤੇ ਇੰਜ ਕਰੋ ਹਾਂ, ਤੁਸੀਂ ਭਾਬੀ ਨੂੰ ਭੇਜ ਦਿਓ।
ਪੁੱਤ ਉਹ ਤਾਂ ਗੱਲ ਕੋਈ ਨਹੀਂ ਗੀ, ਪਰ ਮੇਰੀ ਗੱਲ ਸੁਣ, ਕਿਤੇ ਆਪਣੀ ਮੰਮੀ ਨੂੰ ਸਭ ਕੁਝ ਦੱਸ ਦਿੱਤਾ ਇਹਨੇ?
ਨਹੀਂ ਨਹੀਂ, ਉਹ ਉਹ ਹੋਰ ਕੁਛ ਨਹੀਂ ਦੱਸਿਆ, ਸਿਰਫ ਓਦਾਂ ਹੀ ਗੱਲ ਕਰਨ ਡਏ। ਉਹਨਾਂ ਦਾ ਜੀ ਕਰਦਾ ਇਹਨਾਂ ਨਾਲੇ ਘਰ ਵਿੱਚ ਤੁਹਾਨੂੰ ਪਤਾ ਇੰਨਾ ਕੁਛ ਹੋਇਆ, ਜੀ ਤੇ ਕਰਦਾ ਹੀ ਆ ਨਾ ਜਾਣ ਨੂੰ।
ਪੁੱਤ ਸਹੀ ਗੱਲ ਆ, ਮੈਂ ਸਮਝ ਸਕਨੀ ਆ। ਸੱਚੀ ਗੱਲ ਜਦੋਂ ਮੈਂ ਸੋਚਨੀ ਆ ਨਾ ਵੀ ਜਿਹੜੇ ਬੰਦੇ ਤੇ ਬੀਤਣ ਡਈ ਉਹਦਾ ਕੀ ਬਣਦਾ ਹੋਊ ਵਿਚਾਰੀ ਦਾ।
ਉਹੀ ਨਾ, ਤੇ ਅਮਨ ਭਾਬੀ ਦੇ ਵੇਖੋ ਅੱਖਾਂ ਦੇ ਵਿੱਚ ਮਾਸਾ ਵੀ ਸ਼ਰਮ ਨਹੀਂ ਹੈਗੀ।
ਆਹ
ਮੈਂ ਸਵੇਰੇ ਵਾਸ਼ਰੂਮ ਜਾਣ ਡਈ ਤੇ ਸਾਹਮਣੇ ਉਹਦੀ ਆਈ ਤੇ ਮੈਨੂੰ ਇਹ ਸੀ ਕਿ ਮੈਨੂੰ ਕਵਾਊਗੀ, ਪਰ ਮੇਰੇ ਵੱਲ ਨੱਕ ਚੜਾ ਕੇ ਤੇ ਪਰੇ ਨੂੰ ਮੂੰਹ ਕਰਕੇ ਚਲ ਗਈ।
ਅੱਛਾ।
ਫਿਰ ਮੈਂ ਕਿਹਾ ਨਹੀਂ ਕਵਾਉਂਦੀ ਨਾ ਸਹੀ, ਇੰਨਾ ਹੀ ਬੜਾ ਕਿ ਮੇਰੇ ਵੀਰ ਦਾ ਘਰ ਵਸਿਆ ਰਵੇ।
ਪੁੱਤ ਇਹ ਤੇ ਗੱਲ ਸਹੀ ਆ, ਓਦਾਂ ਵੀ ਤੇ ਵੇਲਾ ਸਿਆਣੇ ਆਂਦੇ ਆ ਨਾ, ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ। ਇਹਨੇ ਨੀ ਗਾ ਸੁਧਰਨਾ, ਵੇਖ ਲਈ ਇਹਦੀ ਉਮਰ ਏਦਾਂ ਛਿੱਤਰ ਖਾਂਦਿਆਂ ਲੰਘ ਜਾਣੀ ਸਾਰੀ।
ਤਾਂ ਹੀ ਮੈਂ ਵੀ ਹੁਣ ਨਹੀਂ ਬੋਲਣਾ ਕਰਨਾ ਮੰਮੀ, ਕਿੰਨਾ ਕੁ ਬੋਲਾਂਗੇ ਅਸੀਂ ਇਹਦੇ ਨਾਲ, ਇਹਨੂੰ ਨਹੀਂ ਲੱਗਣੀ ਹੈਗੀ। ਅਸੀਂ ਬਸ ਇਹੀ ਸੋਚਦੇ ਹਾਂ ਚੱਲ ਵੀਰ ਦਾ ਘਰ ਵਸਿਆ ਰਵੇ।
ਮੇਰੀ ਗੱਲ ਮੇਰੀ ਗੱਲ ਸੁਣ ਪੁੱਤ, ਤੂੰ ਗੁਰਲੀਨ ਨੂੰ ਸਮਝਾਇਆ ਕਰ ਕਿ ਤੈਨੂੰ ਇਹਦੇ ਕੋਲ ਡਰਨ ਦੀ ਕੋਈ ਲੋੜ ਨਹੀਂ ਆ, ਤੇ ਜਿੰਨਾ ਕੁ ਘਰ ਇਹਦਾ ਵਾ ਨਾ ਓਨਾ ਤੇਰਾ ਵੀ ਹੈਗਾ, ਤੇ ਟੌਰ ਨਾ ਤੇ ਹੱਕ ਨਾ ਰਿਹਾ ਕਰ ਆਪਣੇ ਘਰ ਦੇ ਵਿੱਚ।
ਮੈਂ ਬਥੇਰਾ ਭਾਬੀ ਨੂੰ ਸਮਝਾਉਂਦੀ ਆ ਕਿ ਭਾਬੀ ਤੈਨੂੰ ਕੋਈ ਲੋੜ ਨਹੀਂ ਇਹਦੀਆਂ ਗੱਲਾਂ ਸੁਣਨ ਦੀ, ਨਾ ਇਹਦੀਆਂ ਗੱਲਾਂ 'ਚ ਆਉਣ ਦੀ, ਇਹ ਨਿਆਣੀ ਆ, ਆਪੇ ਸਿਆਣੀ ਹੋ ਜਾਏਗੀ ਕੋਈ ਕੁਛ ਟਾਈਮ ਪਾ ਕੇ।
ਹਾਂ ਹੋਰ ਸਿਆਣੀ ਕਿੱਥੇ ਹੋਣਾ ਇਹਨੇ, ਹੈਂ? ਇਹਨੇ ਨੀ ਗਾ ਪੁੱਤ ਸੁਧਰਨਾ।
ਪਰ ਹੁਣ ਚਲੋ ਭਾਬੀ ਨੂੰ ਵੀ ਤੇ ਸਮਝਾਉਣਾ ਹੀ ਆ ਨਾ, ਉਹ ਤੇ ਪਤਾ ਸਾਨੂੰ ਜਿਹੜੇ ਮੁੱਢਾਂ ਦੇ ਵਿਗੜੇ ਉਹ ਕਿੱਥੇ ਸੁਧਰਦੇ ਹੁੰਦੇ ਨੇ।
ਨਹੀਂ ਸੁਧਰਦੇ ਪੁੱਤ। ਮੇਰੀ ਗੱਲ ਸੁਣ, ਉਹ ਲਵ ਵਿਚਾਰਾ ਇੰਨਾ ਕੁ ਮੂੰਹ ਕੀਤਾ ਵਾ ਤੇ ਉਹ ਉੱਥੇ ਬੈਠਾ ਬਾਹਰ ਤੇ ਰੋਣ ਡਿਆ ਹੈਂ। ਮੈਂ ਗਈ ਤੇ ਮੈਂ ਸਮਝਾ ਕੇ ਆਈ ਆ, ਮੈਂ ਕਿਹਾ ਪੁੱਤ, ਆਂਦਾ ਵੀ ਮਾਮੀ ਮੈਂ ਚਲ ਜਾਣਾ ਵਾ ਇੱਥੋਂ, ਮੈਂ ਕੋਈ ਦਿਹਾੜੀ ਕਰਕੇ ਖਾ ਲੂੰਗਾ, ਪਰ ਮੈਂ ਇੱਥੇ ਨਹੀਂ ਰਹਿਣਾ ਹੁਣ। ਤੇ ਮੈਂ ਤੇ ਮਿੰਨਤਾਂ ਕੀਤੀਆਂ, ਤੇਰੇ ਪਿਓ ਨੇ ਵੀ ਮਿੰਨਤਾਂ ਕੀਤੀਆਂ, ਤੇ ਮਸਾਂ ਉਹ ਮੁੰਡੇ ਨੂੰ ਆਪਾਂ ਰੋਟੀ ਪਾਣੀ ਖਵਾਲੀ ਹੁਣ ਹੈਂ। ਇਹਨੇ ਸਾਰੇ ਘਰ ਦਾ ਮਾਹੌਲ ਖਰਾਬ ਕਰਤਾ।
ਵੇਖੋ ਮੰਮੀ ਹੁਣ ਉਹਨੂੰ ਉਹਨੂੰ ਤੇ ਹੋਣਾ ਹੀ ਹੈ ਜੇ ਤੇ ਇੰਨਾ ਵੱਡਾ ਗਲਤ ਇਲਜ਼ਾਮ ਲਾ ਦੇਣਾ ਕਿ ਤੂੰ ਗੁਰਲੀਨ ਭਾਬੀ ਦੇ ਨਾਲ ਆ, ਤੇ ਕੋਈ ਸੁਣਦਾ ਇੰਨੀ ਗੱਲ?
ਸਹੀ ਗੱਲ ਵਾ। ਵੇਖ ਲਾ।
ਐਡਾ ਕੀ ਹੀ ਜਦੋਂ ਦਾ ਉਹ ਸਾਡੇ ਘਰ ਰਹਿਣ ਡਿਆ, ਉਹਨੇ ਕਦੀ ਕਿਸੇ ਨੂੰ ਮਾੜੀ ਨਹੀਂ ਚੰਗੀ ਨਹੀਂ ਆਖੀ, ਸਿਰਫ ਆਪਣੀ ਪੜ੍ਹਾਈ ਨਾਲ ਮਤਲਬ ਆ।
ਆਹੋ। ਨਾ ਪੁੱਤ ਨਾ।
ਜੇ ਉਹਨੂੰ ਕਹਿ ਤਾ ਰੋਟੀ ਖਾ ਲੈ, ਉਹਨੇ ਖਾ ਲੈਣੀ ਹੈ, ਕਦੇ ਉਹਨੇ ਆਪਣੇ ਮੂੰਹੋਂ ਵੀ ਨਹੀਂ ਮੰਗੀ।
ਆਹੋ। ਉਹਨੇ ਖਾ ਲੈਣੀ ਆ। ਨਹੀਂ ਮੰਗੀ। ਤੇ ਪੁੱਤ ਜੇ ਮੈਂ ਇੱਕ ਕੰਮ ਕਹਿੰਦੀ ਆ ਨਾ, ਉੱਥੇ ਆਪਣਾ ਸਭ ਕੁਛ ਸੁੱਟ ਕੇ ਤੇ ਮੇਰਾ ਕੰਮ ਕਰਨ ਜਾਂਦਾ ਅਗਲਾ ਹੈਂ। ਤੇ ਮੈਂ ਕਿੱਦਾਂ ਉਹਨੂੰ ਮਾੜਾ ਕਵਾਂ ਮੁੰਡੇ ਨੂੰ? ਇੰਨਾ ਚੰਗਾ ਮੁੰਡਾ, ਕਿਤੇ ਗੱਲ ਨਹੀਂ ਕਰਨ ਵਾਲੀ।
ਇਹਨੂੰ ਕੀ ਪਤਾ ਹੁਣ, ਹੁਣ ਇਹਨੂੰ ਕਿੰਨਾ ਕੁ ਬੰਦਾ ਸਮਝਾਵੇ। ਚਲੋ ਇਹਨੂੰ ਦਫਾ ਕਰੋ, ਇਹਦਾ ਤੇ ਇਹੀ ਹਾਲ ਰਹਿਣਾ। ਤੇ ਤੁਸੀਂ ਭਾਬੀ ਨੂੰ ਜਾਣ ਦਿਓ, ਤੁਹਾਨੂੰ ਪਤਾ ਨਾ ਜਦੋਂ ਦੇ ਵੀਰ ਏਦਾਂ ਹੋਏ ਆ, ਮੇਰੇ ਹਿਸਾਬ ਨਾਲ ਇੱਕ ਵਾਰੀ ਉਹ ਗਈ ਆ ਆਪਣੇ ਪੇਕੇ।
ਪੁੱਤ ਜੀਤ ਨਹੀਂ ਕਰਦਾ ਮੇਰਾ ਘੱਲਣ ਨੂੰ, ਮੈਨੂੰ ਹੁੰਦਾ ਮੇਰੇ ਅੱਖਾਂ ਦੇ ਸਾਹਮਣੇ ਰਵੇ।
ਪਰ ਚੱਲ ਉਹਦਾ ਵੀ ਤੇ ਮਨ ਕਰਦਾ ਹੀ ਆ ਨਾ ਜਾਣ ਨੂੰ, ਤੇ ਨਾਲੇ ਉਹਦੇ ਮਾਂ ਪਿਓ ਵੀ ਕਹਿੰਦੇ ਹੋਣਗੇ ਵੀ ਦੋ ਚਾਰ ਦਿਨ ਆ ਜਾ।
ਹਾਂਜੀ।
ਤੇ ਚੱਲ ਫਿਰ ਇੱਕ ਗੱਲ ਵਾ, ਤੂੰ ਹੁਣ ਆਪ ਹੀ ਕਹਿ ਦੀ ਵੀ ਦੋਵਾਂ ਚੋਹਾਂ ਦਿਨਾਂ ਤੋਂ ਵੱਧ ਨਹੀਂ ਭਾਬੀ ਰਹਿਣ ਦੇਣਾ, ਤੇ ਨਾਲੇ ਕਹੀ ਮੈਂ ਇੱਥੇ ਆ ਹੁਣ ਤੇ ਮੈਂ ਹੁਣ ਤੂੰ ਮੇਰੇ ਲਾਗੇ ਹੀ ਰਹਿ।
ਚਲ ਕੋਈ ਨੀ, ਕੋਈ ਨੀ, ਮੈਂ ਕਹਿ ਦਾਂਗੀ।
ਹੈਂ
ਨਾਲੇ ਇਹ ਆ ਨਾ, ਉੱਥੇ ਜਾਊਗੀ ਉਹਦਾ ਥੋੜਾ ਮਨ ਖੁਸ਼ ਹੋਊਗਾ ਹਨਾ, ਥੋੜਾ ਬੱਚੇ ਲਈ ਵੀ ਸਹੀ ਹੈ।
ਹਾਂ
ਇੱਥੇ ਰਹੇਗੀ ਨਾ ਤੇ ਉਹ ਅਮਨ ਦੀਆਂ ਗੱਲਾਂ ਹੀ ਸੋਚਦੀ ਰਹਿਣਾ ਉਹਨੇ ਹਰ ਟਾਈਮ ਕਿ ਇਹ ਮੇਰੇ ਨਾਲ ਇਹ ਕਰਦੀ ਹੈ, ਇਹ ਕੁਛ ਕਰਦੀ ਹੈ।
ਸਹੀ ਗੱਲ ਵਾ। ਹਾਂ ਆਹੋ ਚੱਲ ਥੋੜੇ ਦਿਨ। ਹੂੰ
ਅਮਨ ਨੇ ਵੀ ਨਹੀਂ ਹਟਣਾ ਉਹਨੂੰ ਗੱਲਾਂ ਕਰਨ ਤੋਂ। ਇਹ ਲਈ ਉਹਨੂੰ ਭੇਜ ਦਿੰਨੇ ਆ, ਚੱਲ ਦੋ ਚਾਰ ਦਿਨ ਰਹਿ ਆਉਂਦੀ ਆ ਤੇ ਥੋੜਾ ਉਹਦਾ ਵੀ ਮਨ ਖੁਸ਼ ਹੋ ਜਾਏਗਾ।
ਚੱਲ ਕੋਈ ਨੀ। ਹਾਂ ਚੱਲ ਪੁੱਤ ਏਦਾਂ ਹੀ ਕਰ ਲੈਨੇ ਆ ਫਿਰ।
ਠੀਕ ਆ। ਤੇ ਮੰਮੀ ਲਵ ਕਿੱਥੇ ਆ? ਮੈਂ ਉਹਦੇ ਨਾਲ ਗੱਲ ਕਰਾਂਗੀ ਨਾ ਕਿ ਤੂੰ ਨੀ ਇਹਦੀ ਗੱਲ ਦੀ ਟੈਨਸ਼ਨ ਲੈਣੀ ਹੈਗੀ, ਜਦੋਂ ਆਪਾਂ ਤੇਰੇ ਨਾਲ ਆ।
ਆਹੋ ਪੁੱਤ ਹੌਸਲਾ ਦਵੀਂ ਉਹਨੂੰ ਚੰਗਾ।
ਮੈਂ ਉਹਨੂੰ ਵੀ ਬਥੇਰਾ ਆਖਿਆ ਕਿ ਤੂੰ ਆਪਣਾ ਵਿਆਹ ਕਰਾ ਲਾ, ਉਹ ਵੀ ਕਿਹੜਾ ਮੰਨਦਾ।
ਚੱਲ ਉਹਦਾ ਇਰਾਦਾ ਇਹ ਆ ਵਿਚਾਰੇ ਦਾ ਵੀ ਥੋੜੀ ਬਹੁਤੀ ਮੇਰੀ ਸਟੱਡੀ ਰਹਿ ਗਈ ਆ, ਕੰਪਲੀਟ ਹੋ ਜੇ ਤੇ ਫੇਰ ਹੀ ਮੈਂ ਵਿਆਹ ਕਰਵਾਵਾਂ, ਤੈਨੂੰ ਪਤਾ ਤਾਂ ਹੈ ਖਰਚੇ ਵੱਧ ਜਾਂਦੇ ਆ।
ਮੈਂ ਤੈਨੂੰ ਆਖਿਆ ਤੈਨੂੰ ਮੈਂ ਜਾਣਾ, ਤੈਨੂੰ ਮੈਂ ਨਾਲ ਹੀ ਲੈ ਜਾਨੀ ਆ।
ਚੱਲ ਤੂੰ ਹੀ ਸੋਚੀ ਉਹਦੇ ਵਿਚਾਰੇ ਦਾ ਕੁਛ ਹੈ, ਬਸ ਉਹ ਸੈੱਟ ਹੋ ਜੇ ਨਾ ਤੇ ਸਾਡੀ ਜ਼ਿੰਮੇਵਾਰੀ ਵੀ ਲੱਹ ਜੇ, ਠੀਕ ਆ।
ਚਲੋ ਉਹ ਤੇ ਮੰਮੀ ਮੈਂ ਸੋਚੂੰਗੀ। ਆਹੋ ਇਹ ਤੇ ਹੈ।
ਆਹੋ ਤੇ ਉੱਥੇ ਹੋਣਾ ਵਾ ਕਿਤੇ ਤੇ ਆਹੋ ਆਹੋ ਕਰ ਲਾ ਤੂੰ ਪੁੱਤ।
ਕੋਈ ਨੀ, ਮੈਂ ਕਰਦੀ ਆ ਨਾ ਉਹਦੇ ਨਾਲ ਵੀ ਗੱਲ ਕਿ ਤੂੰ ਗੱਲ ਹੀ ਹਨਾ ਇਹਨਾਂ ਦੀਆਂ ਗੱਲਾਂ ਸੋਚਦਾ ਵਾਂ।
ਆਹੋ ਬਸ ਉਹਨੂੰ ਇੱਕੋ ਗੱਲ ਸਮਝਾ ਦੀ ਕਿ ਤੂੰ ਕੁਛ ਨਹੀਂ ਸੋਚਣਾ, ਠੀਕ ਆ।
ਠੀਕ ਹੈ ਮੰਮੀ। ਤੇ ਮੰਮੀ ਫਿਰ ਤੁਸੀਂ ਕਹਿ ਦਿਓ ਭਾਬੀ ਨੂੰ ਕਿ ਚੱਲ ਜਾ ਤੂੰ ਆਪਣੇ ਪੇਕੇ ਤੇ ਛੇਤੀ ਆ ਜਾਈਂ ਪਿਆਰ ਨਾਲ, ਤੇ ਤੂੰ ਛੇਤੀ ਆ ਜਾਈਂ, ਸਾਡਾ ਜੀਅ ਨਹੀਂ ਲੱਗਦਾ।
ਹੂੰ ਚੱਲ ਕੋਈ ਨਹੀਂ, ਮੈਂ ਕਹਿ ਦਿੰਨੀ ਆ, ਕਹਿ ਦਿੰਨੀ ਆ ਪੁੱਤ। ਹਾਂ
ਇੰਨਾ ਹੀ ਫਿਰ ਮੰਮੀ ਬੰਦੇ ਦਾ ਮਨ ਹੋਰ ਹੋ ਜਾਂਦਾ ਕਿ ਚੱਲ ਮੇਰੇ ਨਾਲ ਇੰਨਾ ਕਰਦੇ ਨੇ ਸਾਰੇ ਜਾਣੇ।
ਨਹੀਂ ਨਹੀਂ ਪੁੱਤ, ਹੁਣ ਤੇ ਵਾਕਿਆ ਸਹੀ ਗੱਲ ਮੈਂ ਕਰਦੀ ਵੀ ਬੜਾ ਹੁਣ ਇਹਦੇ ਨਾਲ। ਚੱਲ ਕੋਈ ਨਹੀਂ, ਮੈਂ ਵੇਖਨੀ ਆ ਭਲਾ ਕੀ ਕਰਦੀ ਹੈ। ਹੈਂ ਆਹੋ ਤੂੰ ਲਵ ਨੂੰ ਕਵੀਂ ਚੰਗਾ।
ਹਾਂ ਤੁਸੀਂ ਵੇਖ ਲਓ ਤੇ ਮੈਂ ਚਲੋ ਹਾਂ ਕੋਈ ਨੀ, ਮੈਂ ਵੀ ਵੇਖਾਂ ਉਹਨਾਂ ਚਿਰ ਰੋਜ਼ ਕੀ ਕਰਨ ਡਿਆ ਵਾ, ਉਹ ਡਿਆ ਸੀ ਇੱਥੇ ਖੇਡਣ।
ਹੂੰ ਹਾਂ ਠੀਕ ਆ ਠੀਕ।
ਗੱਲ ਸੁਣ, ਗੁਰਲੀਨ ਦਾ ਫੋਨ ਆਇਆ ਸੀ, ਕਹਿਣ ਡਈ ਸੀ ਵੀ ਮੇਰਾ ਦਿਲ ਬੜਾ ਕਰਦਾ ਆਉਣ ਨੂੰ, ਤੇ ਮੇਰਾ ਤਾਂ ਜੀ ਕਰਦਾ ਵੀ ਇਹਨੂੰ ਕਵਾਂ ਵੀ ਪੁੱਤ ਤੂੰ ਨਾ ਆ, ਵੀ ਮਹਾਰਾਜ ਰੱਖੇ ਆਪਣੇ ਘਰ ਰਹੋ, ਸਵਾ ਮਹੀਨਾ ਕੱਲ ਨੂੰ ਹੋਊਗਾ ਤੇ ਕਿਤੇ ਫੇਰ ਆਵੀਂ।
ਹਾਂ। ਅੱਛਾ, ਕੋਈ ਗੱਲ ਨਹੀਂ, ਆ ਜੇ। ਕਿਉਂ? ਉਹ ਚੱਲ ਕੋਈ ਨਹੀਂ, ਜੇ ਆਉਂਦੀ ਤੇ ਆਉਂਦੇ, ਚੱਲ ਅਸੀਂ ਵੀ ਕਿਤੇ ਤੁਹਾਡੀ ਗੱਪਸ਼ਪ ਮਾਰ ਲਾਂਗੇ ਸਗੋਂ ਕੁੜੀ ਨਾਲ ਵਿਆਹ ਕੇ।
ਮੈਨੂੰ ਉਹਦੇ ਸਹੁਰਿਆਂ ਤੋਂ ਡਰ ਲੱਗਦਾ, ਮੈਂ ਉਹਦਾ ਡੱਕੀ ਨੀ ਗੀ, ਮੈਂ ਕਿਹਾ ਕੋਈ ਗੱਲ ਨੀ, ਮੈਂ ਹਾਂ ਹੀ ਕੀਤੀ, ਮੈਂ ਨੀ ਨਾ ਕੀਤੀ ਵੀ ਧੀਏ ਨਾ ਆਈ, ਮੈਂ ਇਹਦਾ ਹੈ ਵੀ ਉਹਦਾ ਨੀ, ਇਹਨੇ ਝੱਟ ਮੂੰਹ ਵੱਟ ਲੈਣਾ।
ਹਾਂ, ਉਦਾਂ ਨੂੰ ਕਹਿਣਾ ਸੀ ਆਈ ਉਹਨਾਂ ਦੀ ਸਲਾਹ ਨਾਲ।
ਨਹੀਂ ਨਹੀਂ, ਉਹਦੇ ਸਹੁਰੇ ਨੀ ਆਉਣਾ ਛੱਡਣ, ਕੱਲ ਕੱਲ ਵੱਲੋਂ ਕਹਿਣ ਡਈ।
ਅੱਛਾ ਅੱਛਾ, ਚੱਲ ਫਿਰ ਤੇ ਵਧੀਆ।
ਆਹੋ, ਤੇ ਤੁਸੀਂ ਏਦਾਂ ਕਰਿਓ, ਥੋੜਾ ਬਹੁਤਾ ਸਮਾਨ ਸਮੂਨ ਲੈ ਆਇਓ ਠੰਡਾ ਠੁੰਡਾ, ਮੈਂ ਰੋਟੀ ਰਾਟੀ ਬਣਾ ਲਾਂਗੀ ਟਾਈਮ ਨਾਲ।
ਹਾਂ, ਕੋਈ ਗੱਲ ਨਹੀਂ, ਫਿਕਰ ਨਾ ਕਰ, ਕੱਲ ਨੂੰ ਹੀ ਆਉਣਾ ਨਾ, ਮੈਂ ਉਹਨਾਂ ਤੋਂ ਪਹਿਲਾਂ ਪਹਿਲਾਂ ਲੈ ਆਉਂਗਾ ਸਾਰਾ ਕੁਝ।
ਕੱਲ ਨੂੰ ਆਉਣਾ। ਤੇ ਨਾ ਹੋਊ ਤੇ ਸ਼ਾਮਾਂ ਨੂੰ ਇੱਕ ਵਾਰੀ ਫੋਨ ਲਾ ਲਾਂਗੀ ਵੀ ਪੁੱਤ ਪੱਕਾ ਵਾ ਨਾ, ਹਨਾ, ਪੁੱਛ ਲਾਂਗੀ ਜੇ ਤਾਂ ਕਹੂਗੀ।
ਪੁੱਛ ਲਈ ਉਹਨੂੰ। ਹੈ, ਚੱਲ ਉਹਦਾ ਮਨ ਬੜਾ ਖੁਸ਼ ਹੋਇਆ ਕਿ ਉਹ ਆਊਗੀ, ਇੱਥੇ ਰਹੂਗੀ ਸਾਡੇ ਕੋਲ ਕੋਈ ਦੋ ਚਾਰ ਦਿਨ, ਅਸੀਂ ਗੱਲਾਂ ਗੁੱਲਾਂ ਕਰਿਆ ਕਰਾਂਗੇ, ਨਾਲੇ ਆਪਣੇ ਭਰਾ ਨਾਲ ਵੀ ਖੁੱਲ ਕੇ ਗੱਲ ਕਰੂਗੀ ਚੰਗੀ ਤਰ੍ਹਾਂ। ਹੈ,
ਬਹੁਤੇ ਦਿਨ ਨਹੀਂ ਰੱਖਣੀ ਹੈਗੀ, ਮੈਨੂੰ ਡਰ ਬੜਾ ਲੱਗਦਾ ਬੇਗਾਨੀ ਮਾਨ ਤੋਂ ਬਾਅਦ।
ਚੱਲ ਜਿੰਨੇ ਕੁ ਦਿਨ ਉਹ ਕਹਿਣਗੇ ਉਹਨੇ ਕੁ ਦਿਨ ਰਹਿ ਪਊਗੀ, ਫਿਰ ਜਾ ਕੇ ਆਪ ਹੀ ਛੱਡ ਆਵਾਂਗੇ, ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨੀ, ਉਹ ਤਾਂ ਪੁੱਛ ਲਾਂਗੇ ਉਹਨੂੰ ਕੀ ਆਂਦੀ।
ਹੈਂ, ਚੱਲ ਆਏਗੀ ਨਾ ਤੇ ਜਿਹੜੀ ਜਿਹੜੀ ਚੀਜ਼ ਕਹੇਗੀ ਨਾ ਵੀ ਮੈਂ ਆਇਆ ਖਾਣੀ ਆ ਤਾਂ ਉਹ ਬਣਾ ਲਿਆ ਕਰੀ ਉਹਨੂੰ।
ਆਹ ਨਾਲ ਚੱਲ ਕਿਤੇ ਕੱਪੜਾ ਲੀੜਾ ਲੈ ਦਾਂਗੇ, ਵਿਚਾਰੀ ਦੀ ਕਿਤੇ ਕੋਈ ਰੀਝ ਹੋਈ ਨੀ ਸਾਡੀ।
ਕੋਈ ਨਹੀਂ, ਕੱਪੜੇ ਲੈ ਦਾਂਗੇ, ਕੱਪੜਿਆਂ ਦੀ ਕਿਹੜੀ ਗੱਲ ਵਾ, ਆਵੇ ਤੇ ਸਹੀ।
ਠੀਕ ਹੈ ਨਾ?
ਆਹੋ, ਨਹੀਂ ਉਹ ਤੇ ਮੈਂ ਤਾਂ ਹੁਣ ਵਿਚਾਰੀ ਨੂੰ ਕਿਹਾ, ਮੈਂ ਕੋਈ ਨੀ ਪੁੱਤ ਆ ਜਾ। ਮੈਨੂੰ ਅੱਗੋਂ ਆਂਦੀ ਸੀ, ਕਹਿੰਦੀ ਮੰਮੀ ਘੁੱਟ ਘੁੱਟ ਕੇ ਕਿਉਂ ਗੱਲ ਕਰਨੀ ਹੈ।
ਵਧੀਆ ਵਧੀਆ। ਹਾਂ ਹੂੰ ਬੰਦੇ ਦਾ ਜੀਅ ਤੇ ਕਰਦਾ ਹੀ ਆ ਨਾ ਚੱਲ ਮੈਂ ਆਪਣੇ ਮਾਂ ਪਿਓ ਨੂੰ ਵੀ ਮਿਲ ਕੇ ਆਵਾਂ।
ਮੈਂ ਨੀ ਉਹਨੂੰ ਮਹਿਸੂਸ ਹੋਣ ਦਿੱਤਾ। ਫੇਰ ਆਹੋ ਇਹ ਤਾਂ ਹੈ ਹੀ।
ਓਦਾਂ ਮੈਂ ਤੈਨੂੰ ਕਹਿਣ ਹੀ ਵਾਲਾ ਸੀ ਵੀ ਚੱਲ ਅਸੀਂ ਉਹਦੇ ਕੋਲ ਹੋ ਕੇ ਆਈਏ, ਮਿਲ ਕੇ ਆਈਏ ਕੁੜੀ ਨੂੰ।
ਚੱਲ ਕੋਈ ਗੱਲ ਨੀ, ਹੁਣ ਉਹਨੇ ਹੋ ਜਾਣਾ। ਜੇ ਤੁਸੀਂ ਚਾਹ ਪੀਣੀ ਤੇ ਦੱਸੋ, ਮੈਂ ਬਣਾ ਦੇਵਾਂ।
ਚਾਹ ਰਹਿਣ ਦੇ, ਮੁੜ ਕੇ ਬੜਾ ਸਾਰ ਜਿਹਾ ਪੈਂਦਾ ਜੀ।
ਹਾਂ, ਸਾਗ ਧਰਿਆ ਨਾਲੇ ਮੈਂ ਅੱਜ।
ਹੂੰ ਰਹਿਣ ਦੇ। ਵਧੀਆ ਕੀਤਾ ਜੀ।
ਆਹੋ, ਮੈਂ ਕਿਹਾ ਮੁੜ ਕੇ ਮੁੱਕ ਜਾਣਾ ਵਾ ਤਾਂ ਇੱਥੇ।
ਪਾਲਕ ਪੁਲਕ ਪਾਈ ਵਿੱਚ?
ਆਹੋ, ਪਾਲਕ ਪਾਈ, ਮੇਥੇ ਮੁੱਥੇ ਪਾ ਕੇ ਬੜਾ ਸਵਾਦ।
ਉਹ ਆਪਣੇ ਬਰਸਨ 'ਚ ਜਿਹੜੀਆਂ ਵੱਟਾਂ ਨਾ ਪੱਟੀਆਂ ਦੋ, ਉਹਨਾਂ ਦੇ ਬੜੇ ਵਧੀਆ ਕੰਦਲਾਂ ਫੁੱਟਣ ਡਈਆਂ ਵਾ।
ਨਾ।
ਗਾਂਹ ਵੀ ਜੇ ਲੋੜ ਹੋ ਤਾਂ ਉੱਥੋਂ ਲੈ ਆਇਆ ਕਰ ਜਾ ਕੇ।
ਨਹੀਂ, ਉੱਥੋਂ ਹੀ ਲਿਆਈ ਆ ਕਿ।
ਅੱਛਾ, ਚੱਲ ਵਧੀਆ।
ਆਹੋ, ਉੱਥੋਂ ਹੀ ਲਿਆਈ। ਉਦਾਂ ਤਾਂ ਸਰੋਂ ਵਾਲੀ ਪੈਲੀ 'ਚ ਬੜਾ ਸੀ ਤੇ ਮੈਂ ਕਿਹਾ ਚੱਲ ਹੁਣ ਇੱਥੋਂ ਲਾਗੋਂ ਲਿਆਈ।
ਚੱਲ ਸਰੋਂ ਚ ਨਾ ਵੜੀ, ਉਹ ਫਿਰ ਖਰਾਬ ਹੁੰਦੀ ਆ।
ਚਲੋ ਫਿਰ ਮੈਂ ਕਰ ਲਾਂ ਥੋੜਾ ਜਿਹਾ ਕੰਮ ਕਰ,
ਕਰ ਲਾ।
ਅੱਗ ਉੱਗ ਡਾਵਾਂ ਜਾ ਕੇ।